ਜਗਜੀਤ ਸਿੰਘ ਡੱਲੇਵਾਲ ਦੇ ਮਰਨ ਵਰਤ ਦੇ ਨਾਲ ਜੁੜੀ ਹੋਈ ਇੱਕ ਵੱਡੀ ਖਬਰ ਸਾਹਮਣੇ ਆ ਰਹੀ ਹੈ। ਲਗਾਤਾਰ ਇੱਕ ਮਹੀਨੇ ਤੋਂ ਜ਼ਿਆਦਾ ਹੋ ਚੁੱਕਿਆ ਹੈ ਜਗਜੀਤ ਸਿੰਘ ਡੱਲੇਵਾਲ ਅੱਜ ਚੌਂਤੀਵਾਂ ਦਿਨ ਹੈ ਲਗਾਤਾਰ ਭੁੱਖ ਹੜਤਾਲ ਤੇ ਨੇ, ਮਰਨ ਵਰਤ ਤੇ ਨੇ। ਤਾਂ ਇਸ ਤੋਂ ਬਾਅਦ ਹੁਣ ਹਲਚਲ ਤੇਜ਼ ਹੋ ਗਈ ਹੈ ਖਨੌਰੀ ਬਾਰਡਰ ਦੇ ਉੱਤੇ ਵੀ, ਜਿੱਥੇ ਉਹਨਾਂ ਦਾ ਮਰਨ ਵਰਤ ਹੈ। ਉਸ ਤੋਂ ਕੁਝ ਹੀ ਦੂਰੀ ਦੇ ਉੱਤੇ ਇੱਕ ਮੀਟਿੰਗ ਚੱਲ ਰਹੀ ਹੈ ਪ੍ਰਸ਼ਾਸਨਿਕ ਅਧਿਕਾਰੀਆਂ ਦੀ, ਕਿਸਾਨਾਂ ਦੇ ਨਾਲ ਮੀਟਿੰਗ ਚੱਲ ਰਹੀ ਹੈ। ਪ੍ਰਸ਼ਾਸਨਿਕ ਅਧਿਕਾਰੀ ਪਿਛਲੇ ਤਿੰਨ ਚਾਰ ਦਿਨਾਂ ਤੋਂ ਲਗਾਤਾਰ ਮੀਟਿੰਗਾਂ ਦਾ ਕਰ ਰਹੇ ਨੇ ਔਰ ਮੀਟਿੰਗਾਂ ਦੇ ਵਿੱਚ ਕਹਿ ਰਹੇ ਨੇ ਕਿ ਜਗਜੀਤ ਸਿੰਘ ਡੱਲੇਵਾਲ ਨੂੰ ਜਾਂ ਤਾਂ ਆਪਣਾ ਮਰਨ ਵਰਤ ਖਤਮ ਕਰ ਦੇਣਾ ਚਾਹੀਦਾ ਹੈ ਜਾਂ ਫਿਰ ਪ੍ਰਸ਼ਾਸਨ ਦੀ ਦੇਖ ਰੇਖ ਦੇ ਵਿੱਚ ਆਪਣਾ ਮਰਨ ਵਰਤ ਨੂੰ ਜਾਰੀ ਰੱਖਣਾ ਚਾਹੀਦਾ ਹੈ। ਅਧਿਕਾਰੀਆਂ ਦਾ ਇਹ ਵੀ ਕਹਿਣਾ ਹੈ ਕਿ ਕਿਸੇ ਵੀ ਤਰੀਕੇ ਦੇ ਨਾਲ ਉਹਨਾਂ ਦੇ ਮਰਨ ਵਰਤ ਜੋ ਚੱਲ ਰਿਹਾ ਹੈ ਉਸ ਨੂੰ ਛੇੜਿਆ ਨਹੀਂ ਜਾਵੇਗਾ, ਉਹਨਾਂ ਨੂੰ ਤੰਗ ਪਰੇਸ਼ਾਨ ਨਹੀਂ ਕੀਤਾ ਜਾਵੇਗਾ, ਬਸ਼ਰਤੇ ਜਗਜੀਤ ਸਿੰਘ ਡੱਲੇਵਾਲ ਆਪਣੇ ਆਪ ਨੂੰ ਪੁਲਿਸ ਦੇ ਜਾਂ ਪ੍ਰਸ਼ਾਸਨ ਦੇ ਇੱਕ ਤਰੀਕੇ ਦੇ ਨਾਲ ਹਵਾਲੇ ਕਰ ਦੇਣ, ਉਹਨਾਂ ਦੀ ਨਿਗਰਾਨੀ ਦੇ ਵਿੱਚ ਆਪਣਾ ਮਰਨ ਵਰਤ ਜਾਰੀ ਕਰ ਦੇਣ। ਪਰ ਇਸ ਦੇ ਜਵਾਬ ਦੇ ਵਿੱਚ ਜਗਜੀਤ ਸਿੰਘ ਡੱਲੇਵਾਲ ਸਾਫ਼ ਤੌਰ ਤੇ ਕਹਿ ਚੁੱਕੇ ਨੇ ਕਿ ਉਹ ਇਸ ਥਾਂ ਦੇ ਉੱਤੋਂ ਨਹੀਂ ਜਾਣਗੇ, ਖਨੌਰੀ ਦੇ ਉੱਤੇ ਹੀ ਰਹਿਣਗੇ। ਹਾਲਾਂਕਿ ਜਗਜੀਤ ਸਿੰਘ ਡੱਲੇਵਾਲ ਦੇ ਲਈ ਇੱਕ ਵੱਖਰੇ ਤੌਰ ਤੇ ਇੱਕ ਕੱਚ ਦਾ ਕੈਬਿਨ ਵੀ ਬਣਾਇਆ ਗਿਆ, ਲੇਕਿਨ ਸਿਹਤ ਹੀ ਹੁਣ ਇੰਨੀ ਜ਼ਿਆਦਾ ਖਰਾਬ ਹੋਈ ਜਾ ਰਹੀ ਹੈ ਕਿ ਜਗਜੀਤ ਸਿੰਘ ਡੱਲੇਵਾਲ ਉਸ ਕੱਚ ਦੇ ਕੈਬਿਨ ਤੱਕ ਵੀ ਨਹੀਂ ਪਹੁੰਚ ਪਾ ਰਹੇ। ਜਦੋਂ ਦੋ ਦਿਨ ਪਹਿਲਾਂ ਉਹਨਾਂ ਨੂੰ ਉਸ ਕੱਚ ਦੇ ਕੈਬਿਨ ਦੇ ਵਿੱਚ ਲਿਆਇਆ ਗਿਆ ਸੀ ਤਾਂ ਉਸ ਵੇਲੇ ਵੀ ਉਹਨਾਂ ਨੂੰ ਸਟ੍ਰੈਚਰ ਦੇ ਉੱਤੇ ਲੰਮੇ ਪਾ ਕੇ ਲਿਆਇਆ ਗਿਆ ਸੀ। ਜਨਤਾ ਨੂੰ ਸੰਬੋਧਨ ਕੀਤਾ, ਕਿਸਾਨਾਂ ਨੂੰ ਸੰਬੋਧਨ ਕੀਤਾ, ਉਹ ਵੀ ਲੰਮੇ ਪੈ ਕੇ ਹੀ ਕੀਤਾ। ਬਾਵਜੂਦ ਇਸ ਦੇ ਉਹਨਾਂ ਦੇ ਉੱਤੇ ਲਗਾਤਾਰ ਇਹੀ ਗੱਲ ਪ੍ਰੈਸ਼ਰ ਪਾਈ ਜਾ ਰਹੀ ਹੈ ਕਿਉਂਕਿ ਤੁਹਾਡੀ ਸਿਹਤ ਖਰਾਬ ਹੋ ਰਹੀ ਹੈ ਤਾਂ ਆਪਣਾ ਮਰਨ ਵਰਤ ਜਾਂ ਤਾਂ ਛੱਡ ਦਿਓ ਜਾਂ ਫਿਰ ਡਾਕਟਰਾਂ ਦੀ ਔਰ ਪ੍ਰਸ਼ਾਸਨ ਦੀ ਨਿਗਰਾਨੀ ਦੇ ਵਿੱਚ ਰੱਖੋ। ਹੁਣ ਫੇਰ ਇੱਕ ਮੀਟਿੰਗ ਚੱਲ ਰਹੀ ਹੈ, ਬੜੀ ਅਹਿਮ ਮੀਟਿੰਗ ਚੱਲ ਰਹੀ ਹੈ। ਪਟਿਆਲਾ ਪੁਲਿਸ ਦੇ ਇੱਕ ਵੱਡੇ ਅਧਿਕਾਰੀ, ਕਈ ਵੱਡੇ ਅਧਿਕਾਰੀ ਇਸ ਮੀਟਿੰਗ ਦੇ ਵਿੱਚ ਨੇ ਜੋ ਕਿ ਇਸ ਲਗਾਤਾਰ ਕਹਿ ਰਹੇ ਨੇ ਕਿ ਆਪਣਾ ਮਰਨ ਵਰਤ ਚੇਂਜ ਕਰ ਦੇਣਾ ਚਾਹੀਦਾ ਥੋੜਾ ਜਿਹਾ ਸ਼ਡਿਊਲ। ਜੇਕਰ ਅਸੀਂ ਮੀਟਿੰਗ ਦੀ ਗੱਲ ਕਰੀਏ ਤਾਂ ਏਡੀਜੀਪੀ ਜਸਕਰਨ ਸਿੰਘ ਨੇ, ਇਸ ਤੋਂ ਇਲਾਵਾ ਡੀਆਈਜੀ ਮਨਦੀਪ ਸਿੰਘ ਸਿੱਧੂ ਉਹ ਵੀ ਇਸ ਮੀਟਿੰਗ ਦੇ ਵਿੱਚ ਨੇ। ਕਿਸਾਨ ਆਗੂਆਂ ਦੇ ਨਾਲ ਮੀਟਿੰਗ ਚੱਲ ਰਹੀ ਹੈ ਜਿਹਦੇ ਵਿੱਚ ਕਾਕਾ ਸਿੰਘ ਕੋਹਾੜ, ਸੁਰਜੀਤ ਸਿੰਘ ਫੂਲ ਤੇ ਇਸ ਤੋਂ ਇਲਾਵਾ ਸੁਖਜੀਤ ਸਿੰਘ ਹਰਦੋ ਝੰਡੇ ਤੇ ਅਭਿਮਨਿਊ ਕੋਹਾੜ ਇਸ ਮੀਟਿੰਗ ਦੇ ਵਿੱਚ ਸ਼ਾਮਿਲ ਨੇ। ਤੇ ਮੀਟਿੰਗ ਦੇ ਬਾਹਰਲੀਆਂ ਅਸੀਂ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ ਕਿ ਜਦੋਂ ਪੁਲਿਸ ਆਫੀਸ਼ੀਅਲਸ ਇਸ ਮੀਟਿੰਗ ਕਰਨ ਲਈ ਆ ਰਹੇ ਸੀ ਕਿਸਾਨ ਆਗੂਆਂ ਦੇ ਨਾਲ। ਮੀਟਿੰਗ 'ਚ ਅੱਜ ਫਿਰ ਉਹੀ ਗੱਲ ਹੋਈ ਹੋਵੇਗੀ ਕੁਝ ਹੀ ਦੇਰ ਦੇ ਵਿੱਚ, ਹਾਲਾਂਕਿ ਇਹ ਸਾਹਮਣੇ ਵੀ ਆ ਜਾਵੇਗਾ ਕਿ ਮੀਟਿੰਗ ਦੇ ਵਿੱਚ ਕੀ ਗੱਲਾਂ ਹੋਈਆਂ ਨੇ, ਕਿਉਂਕਿ ਲਗਾਤਾਰ ਜੋ ਪਿਛਲੇ ਤਿੰਨ ਚਾਰ ਦਿਨਾਂ ਤੋਂ ਮੀਟਿੰਗਾਂ ਚੱਲ ਰਹੀਆਂ ਨੇ ਉਹਦੇ ਵਿੱਚ ਤਾਂ ਇੱਕੋ ਹੀ ਮਾਮਲਾ ਹੈ ਕਿ ਜਗਜੀਤ ਸਿੰਘ ਡੱਲੇਵਾਲ ਜਾਂ ਤਾਂ ਆਪਣਾ ਮਰਨ ਵਰਤ ਖਤਮ ਕਰ ਦੇਣ ਤੇ ਜਾਂ ਫਿਰ ਉਹ ਪੁਲਿਸ ਦੀ, ਪ੍ਰਸ਼ਾਸਨ ਦੀ, ਉਹ ਡਾਕਟਰਾਂ ਦੀ ਨਿਗਰਾਨੀ ਦੇ ਵਿੱਚ ਹੀ ਆਪਣਾ ਮਰਨ ਵਰਤ ਜਾਰੀ ਰੱਖਣ। ਬੀਤੇ ਦਿਨ ਵੀ ਕੁਝ ਇਸੇ ਤਰੀਕੇ ਦੀ ਮੀਟਿੰਗ ਹੋਈ ਸੀ ਔਰ ਇਹ ਮੀਟਿੰਗ ਦਾ ਦੌਰ ਕਦੋਂ ਤੋਂ ਸ਼ੁਰੂ ਹੋਇਆ? ਜਦੋਂ ਤੋਂ ਸੁਪਰੀਮ ਕੋਰਟ ਨੇ ਇੰਟਰਵੀਨ ਕਰਨਾ ਸ਼ੁਰੂ ਕੀਤਾ। ਔਰ ਕਿਸਾਨ ਆਗੂ ਵੀ ਕਹਿ ਰਹੇ ਨੇ ਕਿ ਕਿਸ ਤਰੀਕੇ ਦੇ ਨਾਲ ਕੇਂਦਰ ਸਰਕਾਰ ਸੁਪਰੀਮ ਕੋਰਟ ਨੂੰ ਵਿੱਚ ਪਾ ਰਹੀ ਹੈ, ਕਿਉਂਕਿ ਜੋ ਧਿਆਨ ਲੋਕਾਂ ਦਾ ਬਣਿਆ ਹੋਇਆ ਕਿ ਇਹ ਮਾਮਲਾ ਸੁਪਰੀਮ ਜੋ ਕਿ ਕਿਸਾਨਾਂ ਦਾ ਕੇਂਦਰ ਸਰਕਾਰ ਦੇ ਨਾਲ ਹੈ, ਤੇ ਜਦੋਂ ਤੋਂ ਸੁਪਰੀਮ ਕੋਰਟ ਅੰਦਰ ਆਈ ਹੈ ਤਾਂ ਜਿਹੜੀ ਇਹ ਕੇਂਦਰ ਸਰਕਾਰ ਉਹ ਪਿੱਛੇ ਹਟਦੀ ਹੋਈ ਨਜ਼ਰ ਆ ਰਹੀ ਹੈ, ਤਾਂ ਕਿ ਲੋਕਾਂ ਨੂੰ ਲੱਗੇ ਕਿ ਇਹ ਮਾਮਲਾ ਕਿਸਾਨਾਂ ਔਰ ਸੁਪਰੀਮ ਕੋਰਟ ਦੇ ਵਿੱਚ ਆ ਗਿਆ, ਜਦਕਿ ਐਸਾ ਨਹੀਂ ਹੈ। ਇਹ ਅਸੀਂ ਨਹੀਂ ਕਹਿ ਰਹੇ, ਇਹ ਕਿਸਾਨ ਆਗੂ ਕਹਿ ਰਹੇ ਨੇ। ਕਿਸਾਨ ਆਗੂਆਂ ਦਾ ਕਹਿਣਾ ਕਿ ਸਾਡਾ ਮਾਮਲਾ ਕੇਂਦਰ ਸਰਕਾਰ ਦੇ ਨਾਲ ਹੈ ਔਰ ਜਦੋਂ ਤੱਕ ਸਾਡੀ ਗੱਲ ਨਹੀਂ ਸੁਣੀ ਜਾਂਦੀ ਅਸੀਂ ਇਸੇ ਤਰੀਕੇ ਨਾਲ ਅੰਦੋਲਨ ਜਾਰੀ ਰੱਖਾਂਗੇ।
ਬੀਤੇ ਦਿਨ ਜਗਜੀਤ ਸਿੰਘ ਡੱਲੇਵਾਲ ਦੇ ਨਾਲ ਵੀ ਗੱਲਬਾਤ ਕੀਤੀ ਗਈ। ਉਹਨਾਂ ਨੇ ਬੜੀ ਹੀ ਸਹਿਜਤਾ ਦੇ ਨਾਲ, ਲੜਖੜਾਉਂਦੀ ਹੋਈ ਆਵਾਜ਼ ਦੇ ਨਾਲ ਔਰ ਬੜੀ ਹੀ ਹੌਲੀ ਦੇਣੀ, ਕਿਉਂਕਿ ਬੋਲਿਆ ਤਾਂ ਨਹੀਂ ਜਾ ਰਿਹਾ, ਹੁਣ ਸਰੀਰ ਦੇ ਵਿੱਚ ਉਨੀ ਐਨਰਜੀ ਨਹੀਂ ਹੈ, ਉਹਨਾਂ ਨੇ ਵੀ ਸਾਫ਼ ਤੌਰ ਤੇ ਕਿਤੇ ਨਾ ਕਿਤੇ ਸੁਪਰੀਮ ਕੋਰਟ ਦੇ ਨਾਲ ਨਾਰਾਜ਼ਗੀ ਜ਼ਾਹਿਰ ਕੀਤੀ ਹੈ। ਹਾਲਾਂਕਿ ਸੁਪਰੀਮ ਕੋਰਟ ਦੇ ਕਿਸੇ ਵੀ ਫੈਸਲੇ ਦੇ ਉੱਤੇ ਤੇ ਜਾਂ ਫਿਰ ਉਹਨਾਂ ਦੇ ਨਿਰਦੇਸ਼ ਦੇ ਉੱਤੇ ਸਾਡਾ ਕਿਸੇ ਦਾ ਵੀ ਹੱਕ ਨਹੀਂ ਬਣਦਾ ਕਿੰਤੂ ਪਰੰਤੂ ਕਰਨ ਦਾ, ਲੇਕਿਨ ਬੀਤੇ ਦਿਨ ਜਿਸ ਤਰੀਕੇ ਦੇ ਨਾਲ ਜਗਜੀਤ ਸਿੰਘ ਡੱਲੇਵਾਲ ਨੇ ਕਿਹਾ ਕਿ ਸਾਨੂੰ ਇਹ ਇੰਜ ਲੱਗ ਰਿਹਾ ਹੈ ਕਿ ਸੁਪਰੀਮ ਕੋਰਟ ਸਾਡੇ ਉੱਤੇ ਸਖਤਾਈ ਕਰ ਰਹੀ ਹੈ, ਇੱਕ ਨਾ ਇੱਕ ਤਰੀਕੇ ਨਾਲ ਤਾਂ ਸਾਡੇ ਨਾਲ ਹਮਦਰਦੀ ਵੀ ਜਤਾ ਰਹੀ ਹੈ ਕਿ ਕਿਸਾਨਾਂ ਨੂੰ ਇਸ ਤਰੀਕੇ ਦਾ ਅੰਦੋਲਨ ਨਹੀਂ ਕਰਨਾ ਚਾਹੀਦਾ ਜਿਸ ਦੇ ਵਿੱਚ ਕਿਸੇ ਦੀ ਜਾਨ ਦਾ ਨੁਕਸਾਨ ਹੁੰਦਾ ਹੋਵੇ। ਯਾਨੀ ਸੁਪਰੀਮ ਕੋਰਟ ਜਗਜੀਤ ਸਿੰਘ ਡੱਲੇਵਾਲ ਦੀ ਸਿਹਤ ਦੇ ਲਈ ਫਿਕਰਮੰਦ ਹੈ, ਇਹ ਜਗਜੀਤ ਸਿੰਘ ਡੱਲੇਵਾਲ ਕਹਿ ਰਹੇ ਨੇ। ਔਰ ਦੂਜੇ ਪਾਸੇ ਡੱਲੇਵਾਲ ਸਾਹਿਬ ਔਰ ਉਹਦਾ ਕਹਿਣਾ ਕਿ ਉਹੀ ਸੁਪਰੀਮ ਕੋਰਟ ਹੁਣ ਸਾਡੇ ਤੇ ਸਖਤਾਈ ਵੀ ਕਰ ਰਹੀ ਹੈ, ਕਿਉਂਕਿ ਪੰਜਾਬ ਸਰਕਾਰ ਨੂੰ ਕਿਹਾ ਜਾ ਰਿਹਾ ਹੈ ਕਿ ਕੁਝ ਵੀ ਕਰੋ, ਕਿਸੇ ਵੀ ਤਰੀਕੇ ਦੇ ਨਾਲ ਜੋ ਜਗਜੀਤ ਸਿੰਘ ਡੱਲੇਵਾਲ ਨੇ ਉਹਨਾਂ ਦੀ ਸਿਹਤ ਖਰਾਬ ਨਾ ਹੋਣ ਦਿਓ, ਭਾਵੇਂ ਉਹਨਾਂ ਨੂੰ ਇੱਕ ਆਰਜੀ ਤੌਰ ਦੇ ਉੱਤੇ ਹਸਪੀਟਲ ਬਣਾਇਆ ਜਾਵੇ, ਉਸ ਦੇ ਵਿੱਚ ਉਹਨਾਂ ਨੂੰ ਮੈਡੀਕਲ ਸਹੂਲਤਾਂ ਦੇ ਦਰਮਿਆਨ ਰੱਖਿਆ ਜਾਵੇ। ਪਰ ਜਗਜੀਤ ਸਿੰਘ ਡੱਲੇਵਾਲ ਇਸ ਗੱਲ ਤੋਂ ਖਾਸੇ ਨਾਰਾਜ਼ ਸਾਹਮਣੇ ਆ ਰਹੇ ਨੇ, ਕਿਉਂਕਿ ਚੌਂਤੀ ਦਿਨ ਹੋ ਗਏ ਨੇ ਬਿਨਾਂ ਕੁਝ ਖਾਦੇ ਪੀਤੇ ਤੋਂ ਲਗਾਤਾਰ ਉਹਨਾਂ ਦਾ ਮਰਨ ਵਰਤ ਜਾਰੀ ਹੈ। ਪਿਛਲੇ ਚੌਂਤੀ ਦਿਨਾਂ ਤੋਂ ਸਿਰਫ ਔਰ ਸਿਰਫ ਪਾਣੀ ਪੀਤਾ ਜਾ ਰਿਹਾ। ਔਰ ਤੁਸੀਂ ਸੋਚ ਸਕਦੇ ਹੋ ਸੱਤਰ ਸਾਲ ਦਾ ਬਜ਼ੁਰਗ, ਸੱਠ ਸਾਲ ਤੋਂ ਉੱਤੇ ਦੀ ਉਮਰ ਹੈ, ਸੱਤਰ ਸਾਲ ਦੇ ਕਰੀਬ ਕਰੀਬ ਹੁਣ ਉਹਨਾਂ ਦੀ ਇਸ ਵੇਲੇ ਉਮਰ ਹੈ, ਤੇ ਜੋ ਕਿ ਖੁਦ ਵੀ ਕਈ ਗੰਭੀਰ ਬਿਮਾਰੀਆਂ ਦੇ ਨਾਲ ਪੀੜਤ ਨੇ, ਕੈਂਸਰ ਦੀ ਦਵਾਈ ਚੱਲ ਰਹੀ ਹੈ ਤੇ ਮਰਨ ਵਰਤ ਕਰਕੇ ਉਹ ਵੀ ਛੁੱਟ ਗਈ ਹੈ, ਸਿਰਫ ਔਰ ਸਿਰਫ ਪਾਣੀ ਦੇ ਸਹਾਰੇ ਜੀ ਰਹੇ ਨੇ। ਤਾਂ ਕਿਸ ਤਰੀਕੇ ਦਾ ਉਹਨਾਂ ਨੇ ਸੁਪਰੀਮ ਕੋਰਟ ਨੇ ਜੋ ਬੀਤੇ ਦਿਨ ਕਹਿੰਦੇ ਨੇ ਕਿ ਕਿਸਾਨਾਂ ਦੇ ਗੁੱਟ ਨਾਲ ਮੀਟਿੰਗ ਹੋਈ ਸੀ ਆਨਲਾਈਨ, ਤੇ ਉਹਦੇ ਵਿੱਚ ਕਿਸ ਤਰੀਕੇ ਦੇ ਨਾਲ ਜੋ ਕਿ ਸਰਕਾਰ ਦਾ ਵੀ ਕਿਸੇ ਵਿਅਕਤੀ ਨੇ ਪੱਖ ਰੱਖਿਆ, ਸਰਕਾਰ ਦੇ ਵੱਲੋਂ ਵੀ ਨੁਮਾਇੰਦੇ ਸੀ, ਕਿਸਾਨਾਂ ਦੇ ਵੱਲੋਂ ਵੀ ਕੁਝ ਲੋਕਾਂ ਨੇ ਆਪਣਾ ਪੱਖ ਰੱਖਿਆ ਤੇ ਸੁਪਰੀਮ ਕੋਰਟ ਨੇ ਵੀ ਆਪਣਾ ਪੱਖ ਰੱਖਿਆ। ਤੇ ਜਗਜੀਤ ਸਿੰਘ ਡੱਲੇਵਾਲ ਉਸ ਮੀਟਿੰਗ ਤੋਂ ਬਾਅਦ ਜਿਵੇਂ ਹੀ ਪਤਾ ਚੱਲਦਾ ਹੈ ਕਿ ਉਸ ਜੋ ਮੀਟਿੰਗ ਹੈ, ਜੋ ਆਪਣਾ ਪੱਖ ਰੱਖਿਆ ਗਿਆ ਕਿਸਾਨਾਂ ਨੇ, ਉਸ ਸੁਪਰੀਮ ਕੋਰਟ ਨੇ ਜੋ ਕਿਹਾ, ਖਾਸੇ ਨਾਰਾਜ਼ ਨਜ਼ਰ ਆਏ। ਜਗਜੀਤ ਸਿੰਘ ਡੱਲੇਵਾਲ ਕੀ ਕਹਿ ਰਹੇ ਨੇ, ਉਹਨਾਂ ਦੀ ਗੱਲ ਸੁਣਦੇ ਹਾਂ ਆਪਾਂ।
तो मैं हैरान हुआ कि एक तरफ तो हमारी सुप्रीम कोर्ट हमारी सेहत को लेकर इतनी चिंतित है, हमदर्दी प्रकट कर रही है, और दूसरी तरफ हमारे ऊपर सख्ती करने के आदेश दे रही है। किसी भी ऐसी शर्त पे हम बात नहीं करेंगे। तो मुझे एक बार ऐसा लगा कि जैसे ये शब्द भारत सरकार की तरफ से कहे गए हों, क्योंकि सरकार तो ऐसे शब्द कह सकती है, लेकिन सुप्रीम कोर्ट तो ऐसे शब्द नहीं कह सकती।
ਤਾਂ ਨਾਰਾਜ਼ ਦਿਖਾਈ ਦੇ ਰਹੇ ਨੇ ਜਗਜੀਤ ਸਿੰਘ ਡੱਲੇਵਾਲ, ਕਿਉਂਕਿ ਉਹਨਾਂ ਦਾ ਕਹਿਣਾ ਹੈ ਕਿ ਆਖਿਰਕਾਰ ਹੋ ਕੀ ਰਿਹਾ। ਇੱਕ ਤਾਂ ਸੁਪਰੀਮ ਕੋਰਟ ਕਹਿ ਰਿਹਾ ਹੈ ਕਿ ਜਗਜੀਤ ਸਿੰਘ ਡੱਲੇਵਾਲ ਦੀ ਸਾਨੂੰ ਫਿਕਰ ਹੈ, ਤੇ ਦੂਸਰੇ ਪਾਸੇ ਕੇਂਦਰ ਸਰਕਾਰ ਵੱਲੋਂ ਜਾਂ ਫਿਰ ਆਪਾਂ ਕਹਿ ਦਈਏ ਪੰਜਾਬ ਸਰਕਾਰ ਨੂੰ ਨਿਰਦੇਸ਼ ਦਿੱਤੇ ਜਾ ਰਹੇ ਨੇ ਕਿ ਜੋ ਉਹਨਾਂ ਨੇ ਆਪਣਾ ਮਰਨ ਵਰਤ ਰੱਖਿਆ ਹੋਇਆ ਇਸ ਨੂੰ ਕਿਵੇਂ ਖਤਮ ਕਰਾਈਏ ਤੇ ਕਿਸ ਤਰੀਕੇ ਦੇ ਨਾਲ ਜਾਂ ਫਿਰ ਇਹਨਾਂ ਨੂੰ ਮੈਡੀਕਲ ਅਸਿਸਟੈਂਸ ਦੇ ਵਿੱਚ ਰੱਖਿਆ ਜਾਵੇ ਤਾਂ ਕਿ ਇਹਨਾਂ ਦਾ ਹੋਰ ਜ਼ਿਆਦਾ ਨੁਕਸਾਨ ਨਾ ਹੋਵੇ। ਸ਼ਾਇਦ ਇਸੇ ਕਰਕੇ ਜਗਜੀਤ ਸਿੰਘ ਡੱਲੇਵਾਲ ਵੀ ਖੁਦ ਸੋਚਾਂ ਦੇ ਵਿੱਚ ਪਏ ਹੋਏ ਨੇ, ਆਖਿਰਕਾਰ ਇਹ ਹੋ ਕੀ ਰਿਹਾ। ਇੱਕ ਪਾਸੇ ਤਾਂ ਸੁਪਰੀਮ ਕੋਰਟ ਕਹਿ ਰਹੀ ਹੈ ਕਿ ਅਸੀਂ ਤੁਹਾਡੇ ਕਰਕੇ ਫਿਕਰਮੰਦ ਹੈ ਤੇ ਦੂਸਰੇ ਪਾਸੇ ਸਾਡੇ ਤੇ ਹੀ ਸਖਤਾਈ ਕਰਨ ਦੀ ਗੱਲ ਕਹਿ ਰਹੇ ਨੇ। ਇਹ ਜਗਜੀਤ ਸਿੰਘ ਡੱਲੇਵਾਲ ਕਹਿ ਰਹੇ ਨੇ। ਹਾਲਾਂਕਿ ਕਿਸੇ ਵੀ ਵਿਅਕਤੀ ਨੂੰ ਕੋਈ ਵੀ ਹੱਕ ਨਹੀਂ ਹੈ ਸੁਪਰੀਮ ਕੋਰਟ ਦੇ ਕਿਸੇ ਫੈਸਲੇ ਤੇ ਜਾਂ ਫਿਰ ਸੁਝਾਅ ਦੇ ਉੱਤੇ ਕਿੰਤੂ ਪਰੰਤੂ ਕਰਨ ਦਾ, ਲੇਕਿਨ ਖੈਰ ਜੋ ਵੀ ਹੈ, ਇਹ ਜੋ ਅੰਦੋਲਨ ਚੱਲ ਰਿਹਾ ਹੈ ਇਹ ਕੋਈ ਛੋਟਾ ਨਹੀਂ, ਹੁਣ ਬੜੇ ਹੀ ਲੈਵਲ ਤੇ ਪਹੁੰਚ ਚੁੱਕਿਆ ਹੈ। ਨਾ ਸਿਰਫ ਪੰਜਾਬ, ਹਰਿਆਣਾ ਜਾਂ ਫਿਰ ਆਲੇ ਦੁਆਲੇ ਦੇ ਜਿਹੜੇ ਸੂਬੇ ਨੇ ਉਹਨਾਂ ਦੀ ਗੱਲ ਕਰੀਏ, ਬਲਕਿ ਹੁਣ ਇਹ ਅੰਦੋਲਨ ਦੀ ਗੂੰਜ ਲੱਦਾਖ ਤੱਕ ਸੁਣਾਈ ਦੇ ਰਹੀ ਹੈ। ਲੱਦਾਖ ਦੇ ਜੋ ਸੋਸ਼ਲ ਰਿਫਾਰਮਰ ਨੇ ਜਾਂ ਫਿਰ ਆਪਾਂ ਕਹਿ ਦਈਏ ਜੋ ਐਜੂਕੇਸ਼ਨ ਰਿਫਾਰਮਰ ਨੇ, ਇੰਜੀਨੀਅਰ ਨੇ, ਇੱਕ ਬੜੇ ਹੀ ਨਾਮ ਨਾਲ ਉਹਨਾਂ ਨੇ ਖੱਟਿਆ ਹੋਇਆ ਹੈ ਸੋਨਮ ਵਾਂਗਚੂਕ, ਉਹ ਵੀ ਇਸ ਵਕਤ ਬੀਤੇ ਦਿਨ ਆਪਣੇ ਖਨੌਰੀ ਬਾਰਡਰ ਦੇ ਉੱਤੇ ਆਏ ਨੇ, ਜਗਜੀਤ ਸਿੰਘ ਡੱਲੇਵਾਲ ਨਾਲ ਮੁਲਾਕਾਤ ਕੀਤੀ ਹੈ। ਨਾ ਸਿਰਫ ਉਹ ਆਏ ਬਲਕਿ ਲੱਦਾਖ ਦੀ ਕਈ ਜਨਤਾ ਉਹਨਾਂ ਦੇ ਨਾਲ ਆਈ ਹੈ। ਲੱਦਾਖ ਦੇ ਲੋਕ ਆਏ ਨੇ ਜੋ ਕਿ ਲੱਦਾਖੀ ਲੋਕ ਨੇ, ਆਪਣੇ ਦੇਸ਼ ਭਰ ਦੇ ਵਿੱਚ ਆਪਣੇ ਜਾਂ ਜੌਬਸ ਕਰਦੇ ਨੇ ਜਾਂ ਫਿਰ ਪੜ੍ਹਾਈ ਕਰਦੇ ਨੇ, ਉਹਨਾਂ ਦੇ ਵੀ ਕੁਝ ਲੋਕ ਜਾਂ ਫਿਰ ਕੁਝ ਸਟੂਡੈਂਟ ਉਹਨਾਂ ਦੇ ਨਾਲ ਸੀ। ਸਾਰੇ ਲੋਕ ਇਹ ਦੱਸਣ ਆਏ ਕਿ ਲੱਦਾਖ ਇਸ ਵਕਤ ਪੰਜਾਬ ਵੱਲੋਂ ਜੋ ਅੰਦੋਲਨ ਕੀਤਾ ਜਾ ਰਿਹਾ ਉਸ ਦੇ ਨਾਲ ਖੜਾ ਹੈ, ਮੋਢੇ ਨਾਲ ਮੋਢਾ ਲਾ ਕੇ ਖੜਾ ਹੈ। ਹਾਲਾਂਕਿ ਜਗਜੀਤ ਸਿੰਘ ਡੱਲੇਵਾਲ ਨੇ ਪਹਿਲਾਂ ਕਿਹਾ ਵੀ ਸੀ ਕਿ ਪੰਜਾਬ ਤੁਹਾਡਾ ਵੱਡਾ ਭਰਾ ਹੈ ਤੇ ਵੱਡੇ ਭਰਾ ਨੇ ਕੰਮ ਸ਼ੁਰੂ ਕਰ ਦਿੱਤਾ ਹੈ ਅੰਦੋਲਨ ਦਾ, ਹੁਣ ਜ਼ਿੰਮੇਵਾਰੀ ਬਣਦੀ ਹੈ ਛੋਟੇ ਭਰਾਵਾਂ ਨੂੰ, ਯਾਨੀ ਕਿ ਹੋਰ ਸੂਬਿਆਂ ਨੂੰ ਕਿ ਆ ਕੇ ਨਾਲ ਖੜੋ, ਜੋ ਡਿਮਾਂਡਸ ਨੇ ਫਾਰਮਰਸ ਦੀ ਆ ਆਪਾਂ ਉਹਨਾਂ ਨੂੰ ਪੂਰਾ ਕਰਵਾਉਣਾ ਹੈ। ਤੇ ਇਸ ਤੋਂ ਬਾਅਦ ਹੁਣ ਆਪਾਂ ਕਹਿ ਸਕਦੇ ਹਾਂ ਕਿ ਲੱਦਾਖ ਦੇ ਇੱਕ ਕੱਦਾਵਰ ਚਿਹਰੇ ਨੇ, ਉਹ ਹੁਣ ਇਸ ਥਾਂ ਦੇ ਉੱਤੇ ਆਏ ਨੇ, ਖਨੌਰੀ ਬਾਰਡਰ ਦੇ ਉੱਤੇ ਆਏ ਨੇ, ਜਗਜੀਤ ਸਿੰਘ ਡੱਲੇਵਾਲ ਨਾਲ ਮੁਲਾਕਾਤ ਕੀਤੀ ਹੈ ਸੋਨਮ ਵਾਂਗਚੂਕ ਨੇ ਤੇ ਸਾਫ਼ ਤੌਰ ਤੇ ਕਿਹਾ ਕਿ ਲੱਦਾਖ ਦੇ ਲੋਕ, ਲੱਦਾਖ ਦੀ ਜਨਤਾ, ਲੱਦਾਖ ਦਾ ਜੋ ਜੋ ਆਪਣਾ ਸੋਚਣ ਸ਼ਕਤੀ ਹੈ ਉਹ ਪੂਰੇ ਤੁਹਾਡੇ ਨਾਲ ਨੇ। ਜਗਜੀਤ ਸਿੰਘ ਡੱਲੇਵਾਲ ਹੋਰਾਂ ਦੇ ਕੀ ਕਹਿ ਰਹੇ ਨੇ, ਆਪਾਂ ਉਹਨਾਂ ਦੀ ਗੱਲ ਵੀ ਸੁਣ ਲੈਂਦੇ ਹਾਂ।
तो यही लोकतांत्रिक देश बने हैं हम आज़ादी के बाद से, और लोकतंत्र में लोगों की सुनना बहुत ज़रूरी है। लोगों की भलाई करने के लिए लोगों से पूछ के, लोगों के साथ के साथ हो तो वो लोगों की भलाई है। वही किसानों की बात भी है जो मैं कह रहा था, उनके समन्वय से हो। नीतियाँ अच्छी हैं बताई जाती हैं तो ऐसी अच्छी हों जो कि किसानों को भी अच्छी लगे, नहीं तो उन्हें बचाने को उनके बिना तो वो होगा मान ना मान मैं तेरा भगवान। हाँ? तो उनसे पूछ के उनको क्या दर्द है, वो दर्द दुख हटाने के नीतियाँ हों। वैसे ही हम लद्दाख में कहते हैं कि लद्दाख की भलाई आप करना चाहते हैं, मगर लद्दाख के लोगों को भी साथ लेके भलाई करें तो सबकी भलाई होगी। तो मुझे उम्मीद है कि सरकार में आगे ये सूझबूझ आएगी कि लोगों के साथ मिलके, और इसके लिए हमें सभी लोगों को सरकार से अपील करनी चाहिए, ख़ासकर किसानों की बात तो ऐसी है कि हर नागरिक उससे अलग नहीं है। लद्दाख को कोई समझता है, कोई नहीं समझता है कि पानी वहाँ से आता है पूरे देश का, मगर किसान का बोया हुआ, उगाया हुआ ना खाने वाला तो कोई नहीं है।